ਲਈ ਜਿਹੜੀ ਹੈਗੀ ਹੈ ਸਬ ਡਿਵੀਜ਼ਨ ਸੈਂਟਰਲ ਦੇ ਵਿੱਚ ਇੱਕ ਅਸੀਂ ਵਿਸ਼ੇਸ਼ ਜਿਹੜੀ ਹੈਗੀ ਕੰਪੇਨ ਸਟਾਰਟ ਕੀਤੀ ਸੀਗੀ। ਤੋ ਇਸੇ ਹੀ ਕੰਪੇਨ ਦੇ ਤਹਿਤ ਕੰਮ ਕਰਦੇ ਹੋਏ ਰਾਮਾ ਮੰਡੀ ਪੁਲਿਸ ਨੂੰ ਜਿਹੜੀ ਹੈਗੀ ਆ ਕੱਲ ਸੋਲਾਂ ਅੱਠ ਚੌਵੀ ਨੂੰ ਇੱਕ ਅਹਿਮ ਸਫਲਤਾ ਮਿਲੀ, ਜਦੋਂ ਇਹਨਾਂ ਨੇ ਕਿ ਇੱਕ ਸਨੈਚਰ ਜਿਹੜਾ ਹੈਗਾ ਵਾ, ਜਿਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ, ਜਿਹੜਾ ਕਿ ਕਪੂਰਥਲੇ ਰਹਿਣ ਵਾਲਾ ਹੈਗਾ, ਇਹਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਤਾਂ ਇਹਦੇ ਕੋਲੋਂ ਜਿਹੜੀ ਸੋਲਾਂ ਅੱਠ ਨੂੰ ਇੱਕ ਸਾਡੇ ਸਨੈਚਿੰਗ ਦੀ ਜਿਹੜੀ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਲੇਡੀ ਦੀ ਵਾਲੀ ਸਨੈਚ ਕਰ ਲਈ ਸੀਗੀ, ਉਹ ਸੋਨੇ ਦੀ ਜਿਹੜੀ ਹੈਗੀ ਵਾਲੀ ਉਹ ਬਰਾਮਦ ਹੋਈ ਹੈ ਤੇ ਦੋਸ਼ੀ ਦੇ ਖਿਲਾਫ ਜਿਹੜੀ ਹੈਗੀ ਆ ਇੱਕ ਸੌ ਐਫ ਆਈ ਆਰ ਇੱਕ ਸੌ ਤਿਰਾਸੀ ਜਿਹੜੀ ਹੈਗੀ ਹੈ ਮਿਤੀ ਸੋਲਾਂ ਅੱਠ ਚੌਵੀ ਨੂੰ ਦਰਜ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਵਿੱਚ। ਤੋਂ ਇਹਦੇ ਵਿੱਚ ਪੁੱਛਗਿੱਛ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਜਿਹੜੀ ਇਹਨੇ ਵਾਲੀ ਮਤਲਬ ਖੋਈ ਸੀਗੀ, ਉਹ ਵਾਲੀ ਜਿਹੜੀ ਹੈਗੀ ਹੈ ਇਹਦੇ ਕੋਲੋਂ ਬਰਾਮਦ ਹੋ ਚੁੱਕੀ ਹੈ ਔਰ ਪਲੱਸ ਜਿਸ ਮੋਟਰਸਾਈਕਲ ਦੇ ਉੱਤੇ ਇਹਨੇ ਵਾਰਦਾਤ ਕੀਤੀ ਸੀਗੀ, ਉਹ ਮੋਟਰਸਾਈਕਲ ਵੀ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਹੈ। ਤੇ ਫਿਲਹਾਲ ਅੱਜ ਜਿਹੜਾ ਹੈਗਾ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਇੱਕ ਦਿਨ ਦਾ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ, ਜਿਹਦੇ ਵਿੱਚ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਉਹ ਪੁੱਛਗਿੱਛ ਹੈਗੀ ਜਿਹੜੀ ਉਹ ਚੱਲ ਰਹੀ ਹੈ।
ਸਰ, ਇਹ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹ ਫਿਲਹਾਲ ਇਹਦੇ ਤੇ ਇਹ ਪਹਿਲਾ ਮੁਕੱਦਮਾ ਹੀ ਹੈਗਾ ਔਰ ਇਹ ਫਿਲਹਾਲ ਜਿੱਥੋਂ ਤੱਕ ਹੁਣ ਤੱਕ ਇਹਦੀ ਪੁੱਛਗਿੱਛ ਹੋਈ ਹੈ, ਇਹ ਫਿਲਹਾਲ ਇਕੱਲਾ ਹੀ ਆਪਣੇ ਆਪ ਨੂੰ ਦੱਸ ਰਿਹਾ ਹੈਗਾ। ਈਵਨ ਕਿ ਅਸੀਂ ਕ੍ਰਾਸ ਚੈੱਕ ਵੀ ਕੀਤਾ ਹੈਗਾ, ਪਰ ਫਿਲਹਾਲ ਜਿਹੜਾ ਇਹਦਾ ਕੋਈ ਹੋਰ ਕੋਈ ਅੱਗੇ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇਹ ਪਹਿਲਾ ਮੁਕੱਦਮਾ ਇਹਦੇ ਦਰਜ ਹੋਇਆ ਜਿਹੜਾ ਇੱਕ ਸੌ ਤਿਰਾਸੀ ਨੰਬਰ ਦਰਜ।
ਸਰ, ਇਹਨੇ ਇੱਕ ਪਹਿਲੇ ਵੀ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਇਸ ਤੋਂ ਇਲਾਵਾ ਜੀ?
ਹਾਂਜੀ, ਇਹ ਹੁਣ ਜਿਹੜੀ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਨੇ ਸਾਡੇ ਐਸਐਚਓ ਸਾਹਿਬ ਦੇ ਚੌਕੀ ਇੰਚਾਰਜ, ਇਹ ਸ਼ਹਿਰ ਦੇ ਵਿੱਚ ਜਿਹੜੇ ਹੈਗੀਆਂ ਨੇ ਕਈ ਵਾਰਦਾਤਾਂ ਦਾ ਇਹਨੇ ਜਿਹੜੀ ਮੰਨੀਆਂ ਹੈਗੀਆਂ ਨੇ, ਜਿਹਨਾਂ ਦੀ ਪ੍ਰੋਪਰਲੀ ਅਸੀਂ ਇਹਦਾ ਫਰਦਰ ਇੰਕਸ਼ਾਫ ਰਾਹੀਂ ਇਹ ਲਿਖਾਂਗੇ ਕਿ ਇਹਨੇ ਸ਼ਹਿਰ ਦੇ ਵਿੱਚ ਕਿੰਨੀਆਂ ਵਾਰਦਾਤਾਂ ਕੀਤੀਆਂ।
ਇਹਦਾ ਮਾਮਲਾ ਜੀ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ ਅਤੇ ਬਾਲਾਤਰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਲੁੱਟ ਖੋਹ ਦੀ ਵਾਰਦਾਤ ਕਰਨ ਵਾਲੇ ਜਿਹੜੇ ਹੈਗੇ ਨੇ ਮਾੜੇ ਅਨਸਰ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ, ਉਹਨਾਂ ਨੂੰ ਕਾਬੂ ਕਰ ਕਾਬੂ ਕਰਨ ਦੇ ਲਈ ਜਿਹੜੀ ਹੈਗੀ ਹੈ ਸਬ ਡਿਵੀਜ਼ਨ ਸੈਂਟਰਲ ਦੇ ਵਿੱਚ ਇੱਕ ਅਸੀਂ ਵਿਸ਼ੇਸ਼ ਜਿਹੜੀ ਹੈਗੀ ਕੰਪੇਨ ਸਟਾਰਟ ਕੀਤੀ ਸੀਗੀ। ਤੋ ਇਸੇ ਹੀ ਕੰਪੇਨ ਦੇ ਤਹਿਤ ਕੰਮ ਕਰਦੇ ਹੋਏ ਰਾਮਾ ਮੰਡੀ ਪੁਲਿਸ ਨੂੰ ਜਿਹੜੀ ਹੈਗੀ ਆ ਕੱਲ ਸੋਲਾਂ ਅੱਠ ਚੌਵੀ ਨੂੰ ਇੱਕ ਅਹਿਮ ਸਫਲਤਾ ਮਿਲੀ, ਜਦੋਂ ਇਹਨਾਂ ਨੇ ਕਿ ਇੱਕ ਸਨੈਚਰ ਜਿਹੜਾ ਹੈਗਾ ਵਾ, ਜਿਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ, ਜਿਹੜਾ ਕਿ ਕਪੂਰਥਲੇ ਰਹਿਣ ਵਾਲਾ ਹੈਗਾ, ਇਹਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ। ਇਹਦੇ ਕੋਲੋਂ ਜਿਹੜੀ ਸੋਲਾਂ ਅੱਠ ਨੂੰ ਇੱਕ ਸਾਡੇ ਸਨੈਚਿੰਗ ਦੀ ਜਿਹੜੀ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਲੇਡੀ ਦੀ ਵਾਲੀ ਸਨੈਚ ਕਰ ਲਈ ਸੀਗੀ, ਉਹ ਸੋਨੇ ਦੀ ਜਿਹੜੀ ਹੈਗੀ ਵਾਲੀ ਉਹ ਬਰਾਮਦ ਹੋਈ ਹੈ ਤੇ ਦੋਸ਼ੀ ਦੇ ਖਿਲਾਫ ਜਿਹੜੀ ਹੈਗੀ ਆ ਇੱਕ ਸੌ ਐਫ ਆਈ ਆਰ ਇੱਕ ਸੌ ਤਿਰਾਸੀ ਜਿਹੜੀ ਹੈਗੀ ਹੈ ਮਿਤੀ ਸੋਲਾਂ ਅੱਠ ਚੌਵੀ ਨੂੰ ਦਰਜ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਵਿੱਚ। ਤੋਂ ਇਹਦੇ ਵਿੱਚ ਪੁੱਛਗਿੱਛ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਜਿਹੜੀ ਇਹਨੇ ਵਾਲੀ ਮਤਲਬ ਖੋਈ ਸੀਗੀ, ਉਹ ਵਾਲੀ ਜਿਹੜੀ ਹੈਗੀ ਹੈ ਇਹਦੇ ਕੋਲੋਂ ਬਰਾਮਦ ਹੋ ਚੁੱਕੀ ਹੈ ਔਰ ਪਲੱਸ ਜਿਸ ਮੋਟਰਸਾਈਕਲ ਦੇ ਉੱਤੇ ਇਹਨੇ ਵਾਰਦਾਤ ਕੀਤੀ ਸੀਗੀ, ਉਹ ਮੋਟਰਸਾਈਕਲ ਵੀ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਹੈ। ਤੇ ਫਿਲਹਾਲ ਅੱਜ ਜਿਹੜਾ ਹੈਗਾ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਇੱਕ ਦਿਨ ਦਾ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ, ਜਿਹਦੇ ਵਿੱਚ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਉਹ ਪੁੱਛਗਿੱਛ ਹੈਗੀ ਜਿਹੜੀ ਉਹ ਚੱਲ ਰਹੀ ਹੈ।
ਸਰ, ਇਹ 'ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹ ਫਿਲਹਾਲ ਇਹਦੇ ਤੇ ਇਹ ਪਹਿਲਾ ਮੁਕੱਦਮਾ ਹੀ ਹੈਗਾ ਔਰ ਇਹ ਅ, ਫਿਲਹਾਲ ਜਿੱਥੋਂ ਤੱਕ ਹੁਣ ਤੱਕ ਦੀ ਇਹਦੀ ਪੁੱਛਗਿੱਛ ਹੋਈ ਹੈ, ਇਹ ਫਿਲਹਾਲ ਇਕੱਲਾ ਹੀ ਆਪਣੇ ਆਪ ਨੂੰ ਦੱਸ ਰਿਹਾ ਹੈਗਾ। ਈਵਨ ਕਿ ਅਸੀਂ ਕ੍ਰਾਸ ਚੈੱਕ ਵੀ ਕੀਤਾ ਹੈਗਾ, ਪਰ ਫਿਲਹਾਲ ਜਿਹੜਾ ਇਹਦਾ ਕੋਈ ਹੋਰ ਕੋਈ ਅੱਗੇ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇਹ ਪਹਿਲਾ ਮੁਕੱਦਮਾ ਇਹਦੇ ਦਰਜ ਹੋਇਆ ਜਿਹੜਾ ਇੱਕ ਸੌ ਤਿਰਾਸੀ ਨੰਬਰ ਦਰਜ।
ਸਰ, ਇਹਨੇ ਇੱਕ ਪਹਿਲੇ ਵੀ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਇਸ ਤੋਂ ਇਲਾਵਾ ਜੀ?
ਹਾਂਜੀ, ਇਹ ਹੁਣ ਜਿਹੜੀ ਅਸੀਂ ਇਹ ਪੁੱਛਗਿੱਛ ਕਰ ਰਹੇ ਹੈਗੇ ਨੇ ਸਾਡੇ ਐਸਐਚਓ ਸਾਹਿਬ ਦੇ ਚੌਕੀ ਇੰਚਾਰਜ, ਇਹ ਸ਼ਹਿਰ ਦੇ ਵਿੱਚ ਜਿਹੜੇ ਹੈਗੀਆਂ ਨੇ ਕਈ ਵਾਰਦਾਤਾਂ ਦਾ ਇਹਨੇ ਜਿਹੜੀਆਂ ਮੰਨੀਆਂ ਹੈਗੀਆਂ ਨੇ, ਜਿਹਨਾਂ ਦੀ ਪ੍ਰੋਪਰਲੀ ਅਸੀਂ ਇਹਦਾ ਫਰਦ ਇਨਕਸ਼ਾਫ ਰਾਹੀਂ ਇਹ ਲਿਖਾਂਗੇ ਕਿ ਇਹਨੇ ਸ਼ਹਿਰ ਦੇ ਵਿੱਚ ਕਿੰਨੀਆਂ ਵਾਰਦਾਤਾਂ ਕੀਤੀਆਂ।